ਸਤਿ ਸ੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ੍ਹ ਆਪਾਂ ਸ਼ੁਰੂ ਕੀਤਾ ਸੀ ਜੀ ਤੁਹਾਡੇ ਨਾਲ ਹੰਨੈ ਹੰਨੈ ਪਾਤਸ਼ਾਹੀ ਪੁਸਤਕ ਦਾ ਭਾਗ 6। ਉਹ ਹਾਲੇ ਪੂਰਾ ਨਹੀਂ ਸੀ ਹੋਇਆ, ਆਪਾਂ ਉਸ ਨੂੰ ਸ਼ੁਰੂ ਕਰਦੇ ਹਾਂ ਜੀ ਅੱਗੇ। ਕੱਲ੍ਹ ਵਾਲੇ ਪਾਰਟ ਤੋਂ ਅੱਗੇ ਆਪਾਂ ਹੁਣ ਸ਼ੁਰੂ ਕਰਨ ਲੱਗੇ। ਤੇ ਮੁਗਲ ਟੁਕੜੀ ਦੇ ਘੋੜੇ ਉੱਥੇ ਹੀ ਖਲੋਤੇ ਰਹੇ। ਐਸੀ ਚੜ੍ਹਦੀ ਕਲਾ ਦਾ ਮੁਕਾਬਲਾ ਕਰਨਾ ਉਹਨਾਂ ਨੂੰ ਆਉਂਦਾ ਹੀ ਨਹੀਂ ਸੀ। ਖਾਲਸਾ ਨਵਾਬ ਕਪੂਰ ਸਿੰਘ ਦੀ ਅਗਵਾਈ ਵਿੱਚ 6 ਘੰਟੇ ਲਾਹੌਰ ਵਿੱਚ ਰਾਜ ਕਰਕੇ ਦਰਬਾਰ ਸਾਹਿਬ ਨੂੰ ਪਰਤ ਗਿਆ। ਪੰਥ ਦਾ ਪ੍ਰਤਾਪ ਵਧਣ ਲੱਗਾ ਤੇ ਲਾਹੌਰ ਦਰਬਾਰ ਬਿਨਾਂ ਪੁੱਛੇ ਤੋਂ, ਬਿਨਾਂ ਕਿਸੇ ਸੱਦੇ ਭੇਜੇ ਤੋਂ ਹੀ ਮਾਮਲਾ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦਾ ਕਰਨ ਲੱਗਾ। ਜ਼ਕਰੀਆ ਖਾਂ ਬਾਦਸ਼ਾਹ ਨੂੰ ਭੇਜਣ ਵਾਲਾ ਮਾਮਲਾ ਵੀ ਉਗਰਾਹ ਤਾਂ ਰਿਹਾ ਹੈ, ਪਰ ਦਿੱਲੀ ਕੁਝ ਨਹੀਂ ਭੇਜ ਰਿਹਾ। ਪੰਥ ਦਾ ਓਹਲਾ ਲੈ ਕੇ ਜ਼ਕਰੀਆ ਵੀ ਸੁੱਖ ਪਾ ਰਿਹਾ ਹੈ। ਉੱਤੋਂ ਖਾਲਸੇ ਨੇ ਵੀ ਲੁੱਟ ਮਾਰ ਬੰਦ ਕਰ ਦਿੱਤੀ ਹੈ ਤੇ ਸਰਕਾਰੀ ਖਜ਼ਾਨੇ ਭਰਨ ਲੱਗੇ ਹਨ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਮ ਪਰਗਨਾ ਚੂਹਨੀਆਂ, ਦੀਪਾਲਪੁਰ, ਕੰਗਣਵਾਲ, ਝਬਾਲ ਆਦਿ 12 ਪਿੰਡਾਂ ਦੀ ਜਗੀਰ ਲਿਖਵਾ ਦਿੱਤੀ ਹੈ। ਮਾਮਲਾ ਵੀ ਸਿੰਘ ਮਹੀਨਾ ਮੁੱਕਣ ਤੇ ਨਹੀਂ, ਸਗੋਂ ਸ਼ੁਰੂ ਹੋਣ ਤੇ ਹੀ ਲੈਂਦੇ ਹਨ। ਮਹੀਨੇ ਦੇ ਜੇ ਇੱਕ ਦੋ ਦਿਨ ਵੀ ਉੱਪਰ ਹੋ ਜਾਂਦੇ ਹਨ ਤਾਂ ਜ਼ਕਰੀਆ ਖਾਂ ਮਾਮਲੇ ਦੇ ਨਾਲ ਦੇਰੀ ਲਈ ਮੁਆਫ਼ੀ ਦੀ ਚਿੱਠੀ ਵੀ ਭੇਜਦਾ ਹੈ। ਉੱਧਰ ਜਦ ਦਿੱਲੀ ਜ਼ਕਰੀਏ ਨੂੰ ਤਲਬ ਕਰਦੀ ਹੈ ਤਾਂ ਇਹ ਕਹਿ ਦਿੰਦਾ ਹੈ, ਬਾਦਸ਼ਾਹ ਸਲਾਮਤ, ਮੈਂ ਸਿੰਘਾਂ ਨੂੰ ਪਰਚਾ ਕੇ ਰੱਖਿਆ ਹੋਇਆ ਹੈ। ਇਸ ਵਿੱਚ ਸਾਡਾ ਹੀ ਭਲਾ ਹੈ। ਖਾਲਸੇ ਨੇ ਲੁੱਟ ਮਾਰ ਬੰਦ ਕਰ ਦਿੱਤੀ ਹੈ ਤੇ ਖਜ਼ਾਨੇ ਭਰਨ ਲੱਗੇ ਹਨ। ਕੁਝ ਚਿਰ ਲਈ ਅਸੀਂ ਸਿੰਘਾਂ ਨੂੰ ਇੰਜ ਹੀ ਲਲਚਾ ਕੇ ਚੁੱਪ ਕਰਾਈ ਰੱਖਦੇ ਹਾਂ। ਫਿਰ ਜਦ ਅਵੇਸਲੇ ਹੋ ਗਏ ਤੇ ਮੁਫ਼ਤ ਦਾ ਖਾਣ ਗਿੱਝ ਗਏ ਤਾਂ ਇੱਕੋ ਵੱਡੇ ਹੱਲੇ ਨਾਲ ਮਾਰ ਲਵਾਂਗੇ। ਹੁਣ ਤੱਕ ਤਾਂ ਇਹ ਸਾਨੂੰ ਕਿਸੇ ਬੁਰੀ ਬਲਾ ਵਾਂਗ ਚੁੰਬੜੇ ਹੋਏ ਸਨ ਹਜ਼ੂਰ, ਹੁਣ ਕੁਝ ਟਿਕੇ ਬੈਠੇ ਹਨ। ਬਾਦਸ਼ਾਹ ਵੀ ਅੱਗੋਂ ਕਹਿੰਦਾ ਹੈ, ਜਿਵੇਂ ਤੂੰ ਠੀਕ ਸਮਝੇਂ, ਉਵੇਂ ਹੀ ਕਰ। ਮੁਖ਼ਤਿਆਰੀ ਲਾਹੌਰ ਦੀ ਤੇਰੇ ਕੋਲ ਹੈ। ਫੈਸਲੇ ਕਰਨ ਦਾ ਅਧਿਕਾਰ ਵੀ ਤੇਰਾ ਹੈ। ਤੂੰ ਸਿੱਖਾਂ ਦੇ ਵਿੱਚ ਰਹਿੰਦਾ ਹੈਂ, ਤੈਨੂੰ ਇਹਨਾਂ ਦੀ ਤਾਸੀਰ ਵੱਧ ਪਤਾ ਹੈ। ਪਰ ਮੈਂ ਫੇਰ ਵੀ ਤੈਨੂੰ ਖ਼ਬਰਦਾਰ ਜ਼ਰੂਰ ਕਰਾਂਗਾ ਕਿ ਧਿਆਨ ਰੱਖੀਂ, ਕਿਤੇ ਇਹ ਇੰਨੇ ਤਾਕਤਵਰ ਨਾ ਹੋ ਜਾਣ ਕਿ ਤੂੰ ਇਹਨਾਂ ਨੂੰ ਕੁਚਲਣ ਨੂੰ ਫਿਰਦਾ ਹੋਵੇਂ ਤੇ ਇਹ ਲਾਹੌਰ ਮੱਲੀ ਬੈਠੇ ਹੋਣ।
ਤੁਸੀਂ ਫ਼ਿਕਰ ਨਾ ਕਰੋ ਹਜ਼ੂਰ, ਬਾਰੂਦ ਤੇ ਅੱਗ ਦਾ ਕੀ ਮੇਲ ਹੈ? ਜਿਵੇਂ ਬੰਦੇ ਬਹਾਦਰ ਨੂੰ ਬੰਨ੍ਹ ਕੇ ਦਿੱਲੀ ਭੇਜਿਆ ਸੀ, ਉਵੇਂ ਹੀ ਇਹਨਾਂ ਦਾ ਬੀਜ ਨਾਸ ਕਰਾਂਗਾ। ਬੱਸ ਜਦੋਂ ਹੀ ਮੇਰਾ ਦਾਉ ਲੱਗ ਗਿਆ, ਮੈਂ ਹੱਲਾ ਬੋਲ ਕੇ ਕੈਦ ਕਰਾਂਗਾ ਤੇ ਆਪ ਹੀ ਕਚਹਿਰੀ ਪੇਸ਼ ਕਰਾਂਗਾ। ਦਿੱਲੀ ਦਰਬਾਰ ਵਿੱਚ ਸਾਨੂੰ ਵੱਡੀਆਂ ਫੜਾਂ ਤਾਂ ਮਾਰ ਆਇਆ, ਪਰ ਅਸਲ ਵਿੱਚ ਉਸਦੇ ਮਸਲੇ ਕੁਝ ਹੋਰ ਹਨ। ਉਹ ਬੱਸ ਸਿੰਘਾਂ ਨਾਲ ਸੰਧੀ ਦੌਰਾਨ ਵੱਧ ਤੋਂ ਵੱਧ ਖ਼ਜ਼ਾਨਾ ਇਕੱਠਾ ਕਰਨਾ ਚਾਹੁੰਦਾ ਸੀ। ਇੱਧਰ ਖਾਲਸਾ ਪੰਥ ਦਾ ਨਿਸ਼ਾਨਾ ਮੀਂਹ ਮਗਰੋਂ ਸਾਫ਼ ਹੋਏ ਅਸਮਾਨ ਵਾਂਗ ਬਿਲਕੁਲ ਸਾਫ਼ ਹੈ। ਉਹਨਾਂ ਦਾ ਖ਼ਜ਼ਾਨਾ ਤਾਂ ਪੰਥ ਹੈ ਤੇ ਪੰਥ ਦੀ ਚੜ੍ਹਦੀ ਕਲਾ ਉਹਨਾਂ ਦਾ ਅਸਲੀ ਸਰਮਾਇਆ। ਪੰਥ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਡੇਰਾ ਲਾਇਆ ਹੋਇਆ ਹੈ। ਨਿੱਤ ਪ੍ਰਤੀ ਸੰਗਤ ਦੀ ਵਧ ਰਹੀ ਆਮਦ ਕਰਕੇ ਅੰਮ੍ਰਿਤ ਸੰਚਾਰ ਲਗਭਗ ਹਰ ਰੋਜ਼ ਹੁੰਦਾ ਹੈ। ਖਾਲਸੇ ਦੇ ਦਲਾਂ ਵਿੱਚ ਹੈਰਾਨੀਜਨਕ ਵਾਧਾ ਹੋ ਰਿਹਾ ਹੈ। ਰੋਜ਼ ਹੀ ਲੰਗਰ ਲਈ ਟਕੇ ਤੇ ਰਸਦ ਲਾਹੌਰ ਤੋਂ ਆ ਰਹੀ ਹੈ। ਨਵਾਬ ਕਪੂਰ ਸਿੰਘ ਆਪ ਦਲਾਂ ਨੂੰ ਵਰਤਾਉਣ ਦੀ ਸੇਵਾ ਕਰਦੇ ਹਨ। ਜਿੱਥੇ-ਜਿੱਥੇ ਵੀ ਲੰਗਰ ਚੱਲਦੇ ਹਨ, ਉੱਥੇ-ਉੱਥੇ ਮਾਇਆ ਤੇ ਰਸਦਾਂ ਭੇਜੀਆਂ ਜਾਂਦੀਆਂ ਹਨ। ਸਾਰਾ ਪੰਥ ਅੰਮ੍ਰਿਤ ਵੇਲੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ ਤੇ ਅਕਾਲ ਬੁੰਗੇ ਤੇ ਦੀਵਾਨ ਸਜਾਏ ਜਾਂਦੇ ਹਨ। ਖਾਲਸਾ ਪੰਥ ਵਿੱਚ ਨਵਾਬ ਕਪੂਰ ਸਿੰਘ ਜੀ ਦਾ ਸਤਿਕਾਰ ਬਹੁਤ ਵਧ ਗਿਆ ਹੈ। ਉਹਨਾਂ ਦੇ ਬਚਨਾਂ ਉੱਤੇ ਹਰ ਸਿੱਖ ਦ੍ਰਿੜਤਾ ਨਾਲ ਪਹਿਰਾ ਦਿੰਦਾ ਹੈ। ਨਵਾਬ ਕਪੂਰ ਸਿੰਘ ਜੀ ਨੇ ਵੀ ਸੇਵਾ ਦੂਣੀ ਕਰ ਦਿੱਤੀ ਹੈ। ਲੰਗਰ ਦੀ ਸੇਵਾ, ਘੋੜਿਆਂ ਦੀ ਸੇਵਾ, ਲਗਭਗ ਸਾਰਾ ਦਿਨ ਨਵਾਬ ਕਪੂਰ ਸਿੰਘ ਜੀ ਇਹਨਾਂ ਸੇਵਾਵਾਂ ਵਿੱਚ ਹੀ ਰਹਿੰਦੇ ਹਨ। ਖਾਲਸੇ ਦੇ ਦਲਾਂ ਵਿੱਚ ਇਹ ਚਰਚਾ ਆਮ ਹੈ ਕਿ ਜਿਉਂ-ਜਿਉਂ ਨਵਾਬ ਕਪੂਰ ਸਿੰਘ ਸੇਵਾ ਕਰ ਰਹੇ ਹਨ, ਤਿਉਂ-ਤਿਉਂ ਉਹ ਗੁਰਮਤਿ ਵਿੱਚ ਹੋਰ ਪਰਪੱਕ ਹੁੰਦੇ ਜਾ ਰਹੇ ਹਨ। ਇੱਕ ਦਿਨ ਬੈਠੇ-ਬੈਠੇ ਨਵਾਬ ਕਪੂਰ ਸਿੰਘ ਜੀ ਨੇ ਕੁਝ ਨਵੇਂ ਆਏ ਸਿੱਖਾਂ ਨੂੰ ਕੋਲ ਸੱਦਿਆ। ਕੁਝ ਰਸਮੀ ਗੱਲਬਾਤ ਮਗਰੋਂ ਉਹਨਾਂ ਸਿੰਘਾਂ ਤੋਂ ਉਹਨਾਂ ਦੇ ਨਾਮ ਪੁੱਛੇ। ਉਹਨਾਂ ਵਿੱਚੋਂ ਕੁਝ ਦੇ ਨਾਮ ਨਵਾਬ ਸਾਹਿਬ ਨੂੰ ਢਹਿੰਦੀ ਕਲਾ ਵਾਲੇ ਜਾਪੇ। "ਆਓ ਤੁਹਾਡੇ ਮੁੜ ਤੋਂ ਨਾਮ ਧਰਦੇ ਹਾਂ। ਤੁਸੀਂ ਇੱਕ-ਇੱਕ ਕਰਕੇ ਆਪਣੇ ਨਾਮ ਦੱਸੋ ਤੇ ਪੰਥ ਉਸ ਬਦਲੇ ਤੁਹਾਨੂੰ ਹੋਰ ਨਾਮ ਦੇਵੇਗਾ।"
ਇਸੇ ਤਰ੍ਹਾਂ ਉਹਨਾਂ ਨਵੇਂ ਰਲੇ ਸਿੱਖਾਂ ਨੇ ਆਪਣੇ ਨਾਮ ਬੋਲਣੇ ਸ਼ੁਰੂ ਕਰ ਦਿੱਤੇ ਤੇ ਨਵਾਬ ਸਾਹਿਬ ਸਣੇ ਸਾਰੇ ਦਲ ਦੇ ਸਿੰਘ ਉਹਨਾਂ ਨੂੰ ਬਦਲਵੇਂ ਚੜ੍ਹਦੀ ਕਲਾ ਵਾਲੇ ਨਾਮ ਦਿੰਦੇ ਰਹੇ। "ਹਾਂ ਬਈ ਸਿੰਘਾ, ਕੀ ਨਾਮ ਹੈ ਤੇਰਾ?" ਨਵਾਬ ਸਾਹਿਬ ਨੇ ਪਹਿਲੇ ਸਿੰਘ ਨੂੰ ਪੁੱਛਿਆ। "ਜੀ ਬਿੱਲਾ ਸਿੰਘ।" "ਅੱਜ ਤੋਂ ਤੇਰਾ ਨਾਮ ਹੋਏਗਾ ਸ਼ੇਰ ਸਿੰਘ। ਹਾਂ ਭਾਈ ਤੇਰਾ?" ਨਵਾਬ ਸਾਹਿਬ ਨੇ ਦੂਜੇ ਨੂੰ ਪੁੱਛਿਆ। "ਤੋਤਾ ਸਿੰਘ।" "ਤੇਰਾ ਨਾਮ ਹੋਏਗਾ ਸ਼ਾਹਬਾਜ਼ ਸਿੰਘ।" ਭਿਖਾਰੀ ਸਿੰਘ, ਅੱਜ ਤੋਂ ਦਿੱਲੀ ਤੋੜ ਸਿੰਘ। ਨਵਾਬ ਕਪੂਰ ਸਿੰਘ ਦੇ ਨਾਂ ਨਾਲ ਹੁਣ ਹੋਰ ਸਿੰਘ ਵੀ ਨਾਮ ਸੁਝਾਉਣ ਲੱਗੇ। ਹੌਲੀ-ਹੌਲੀ ਇਹ ਰੌਚਕਤਾ ਵਾਲਾ ਕੰਮ ਹੋ ਗਿਆ। ਘਸੀਟਾ ਸਿੰਘ ਅੱਜ ਤੋਂ ਗਿਰਰਾਜ ਸਿੰਘ, ਫ਼ਕੀਰ ਸਿੰਘ ਅਮੀਰ ਸਿੰਘ, ਨਿੱਕਾ ਸਿੰਘ ਸੁਮੇਰ ਸਿੰਘ, ਨਿਰਮਾਣ ਸਿੰਘ ਮੁਗ਼ਲ ਦਮਨ ਸਿੰਘ, ਗਰੀਬ ਸਿੰਘ ਧਰਤੀ ਧਕੇਲ ਸਿੰਘ, ਭੋਲਾ ਸਿੰਘ ਹੁਣ ਤੋਂ ਚਤਰ ਸਿੰਘ। ਇਸ ਤਰ੍ਹਾਂ ਲਗਭਗ ਸਭ ਢਹਿੰਦੀ ਕਲਾ ਵਾਲੇ ਨਾਮ ਬਦਲੇ ਗਏ। ਕਿਸੇ ਟੁੰਡੇ ਨੂੰ ਲੱਖਬਾਹਾਂ ਸਿੰਘ, ਕਿਸੇ ਲੰਗੜੇ ਨੂੰ ਸੁਚਾਲਾ ਸਿੰਘ ਤੇ ਕਿਸੇ ਨੇਤਰਹੀਣ ਨੂੰ ਲੱਖ-ਨੇਤਰਾ ਜਾਂ ਸੂਰਮਾ ਸਿੰਘ। ਇਹ ਪੰਥ ਦੇ ਉਹਨਾਂ ਚੜ੍ਹਦੀ ਕਲਾ ਵਾਲੇ ਬੋਲਿਆਂ ਦੀ ਸ਼ੁਰੂਆਤ ਸੀ, ਜਿਨ੍ਹਾਂ ਅੱਗੇ ਜਾ ਕੇ ਪੰਥ ਵਿੱਚ ਖੂਬ ਪ੍ਰਚਲਿਤ ਹੋਣਾ ਸੀ, ਜਿਨ੍ਹਾਂ ਦਾ ਗੁਰੀਲਾ ਯੁੱਧ ਵਿੱਚ ਲੋੜ ਵੀ ਸੀ। ਇਹ ਸਿੰਘਾਂ ਦੇ ਗੁਪਤ ਬੋਲੇ ਸਨ, ਜਿਨ੍ਹਾਂ ਦੇ ਮਾਇਨੇ ਸਿਰਫ਼ ਸਿੰਘਾਂ ਨੂੰ ਹੀ ਪਤਾ ਸਨ। ਸਰਕਾਰੀ ਮਾਮਲਾ ਤਾਂ ਪੰਥ ਕੋਲ ਪਹੁੰਚ ਹੀ ਰਿਹਾ ਸੀ ਤੇ ਨਾਲ ਹੀ ਵੱਖ-ਵੱਖ ਜਥੇ ਵੀ ਮਾਲ-ਧਨ ਇਕੱਠਾ ਕਰਕੇ ਲਿਆਉਂਦੇ ਹਨ। ਸਾਰਾ ਖ਼ਜ਼ਾਨਾ ਦੀਵਾਨ ਦਰਬਾਰ ਸਿੰਘ ਕੋਲ ਹਾਜ਼ਰ ਕੀਤਾ ਜਾਂਦਾ ਹੈ। ਦੀਵਾਨ ਜੀ ਅਰਦਾਸ ਕਰਕੇ ਸਭ ਮਾਲ-ਧਨ ਤੇ ਰਸਦਾਂ ਦਲ ਪੰਥਾਂ ਲਈ ਜਮ੍ਹਾਂ ਕਰ ਲੈਂਦੇ ਹਨ। ਕੋਈ ਵੀ ਸਿੱਖ ਆਪਣੇ ਕੋਲ ਕੋਈ ਨਿੱਜੀ ਮਾਇਆ ਨਹੀਂ ਰੱਖਦਾ। ਇਹ ਪਰਪੱਕਤਾ ਖਾਲਸੇ ਦੇ ਦਲਾਂ ਵਿੱਚ ਹੈ ਕਿ ਸਿੱਖ ਦਾ ਨਿੱਜੀ ਕੁਝ ਵੀ ਨਹੀਂ, ਇੱਥੋਂ ਤੱਕ ਕਿ ਉਸ ਦੇ ਸਵਾਸ ਵੀ ਖਾਲਸਾ ਪੰਥ ਦੀ ਅਮਾਨਤ ਹਨ। ਜਦ ਪੰਥ ਹੁਕਮ ਕਰੇਗਾ, ਸਿੱਖ ਆਪਣੇ ਸਵਾਸਾਂ ਨੂੰ ਪੰਥ ਉੱਤੋਂ ਵਾਰ ਦੇਵੇਗਾ। ਸਾਰੇ ਸਿੱਖ ਇੱਕੋ ਥਾਂ ਤੋਂ ਪੁਸ਼ਾਕ ਲੈਂਦੇ ਹਨ। ਕਛਹਿਰੇ, ਚੋਲੇ ਸਭ ਨੂੰ ਪੰਥ ਦੇ ਇੱਕੋ ਖ਼ਜ਼ਾਨੇ ਵਿੱਚੋਂ ਵਰਤਾਏ ਜਾਂਦੇ ਹਨ। ਪੰਥ ਦੀ ਆਗਿਆ ਬਿਨਾਂ ਕੋਈ ਸਿੰਘ ਆਪਣਾ ਪਿੰਡ ਜਾਂ ਪਰਿਵਾਰ ਨੂੰ ਮਿਲਣ ਵੀ ਨਹੀਂ ਜਾਂਦਾ। ਕਿਤੇ ਵੀ ਬਾਹਰ ਜਾਣ ਦੀ ਆਗਿਆ ਪਹਿਲਾਂ ਪੰਥ ਤੋਂ ਲੈਣੀ ਪੈਂਦੀ ਹੈ। ਜੇ ਕੋਈ ਬਿਨਾਂ ਦੱਸੇ ਚਲਾ ਜਾਵੇ ਤਾਂ ਅਗਲੇ ਦਿਨ ਜਦ ਮੁੜਦਾ ਹੈ ਤਾਂ ਉਸ ਨੂੰ ਤਨਖ਼ਾਹ ਲਾਈ ਜਾਂਦੀ।
ਤਨਖ਼ਾਹ ਲੱਗਣ ਤੋਂ ਤਨਖ਼ਾਹ ਪੂਰੀ ਕਰਨ ਤੱਕ ਉਸ ਨੂੰ ਦਲ ਤੋਂ ਕੁਝ ਦੂਰੀ ਰੱਖਣੀ ਪੈਂਦੀ। ਬਿਨਾਂ ਦੱਸੇ ਘਰਾਂ ਨੂੰ ਗਏ ਸਿੰਘ ਦਲ ਵਿੱਚ ਵਾਪਸ ਪਰਤ ਕੇ ਪਹਿਲਾਂ ਅਰਦਾਸ ਲਈ ਬੇਨਤੀ ਕਰਦੇ ਹਨ, ਫਿਰ ਉਹ ਕੋਈ ਸੇਵਾ ਕਰਨ ਦੇ ਯੋਗ ਬਣਦੇ। ਉਹਨਾਂ ਸਮਿਆਂ ਵਿੱਚ ਖਾਲਸੇ ਦੇ ਦਲਾਂ ਦੇ ਲਾਂਗਰੀ ਭਾਈ ਹਰੀ ਸਿੰਘ ਸਨ। ਉਹਨਾਂ ਦੇ ਹੱਥ ਵਿੱਚ ਪਦਮ ਸੀ। ਕਹਿੰਦੇ ਨੇ ਜਦ ਤੀਕ ਉਹ ਲੰਗਰ ਵਿੱਚ ਖਲੋਤੇ ਰਹਿੰਦੇ, ਕੋਈ ਤੋਟ ਨਾ ਆਉਂਦੀ। ਜਿੰਨਾ ਮਰਜ਼ੀ ਵਰਤਾਈ ਜਾਓ, ਪਦਾਰਥ ਸਗੋਂ ਦੂਣੇ ਸਵਾਏ ਹੁੰਦੇ ਰਹਿੰਦੇ ਸਨ। ਇਹਨਾਂ ਦਿਨਾਂ ਵਿੱਚ ਹੀ ਜੱਸਾ ਸਿੰਘ ਨਾਮੀ ਬਾਲ ਆਪਣੀ ਮਾਤਾ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ ਸੀ, ਜਿਸ ਨੂੰ ਨਵਾਬ ਕਪੂਰ ਸਿੰਘ ਜੀ ਦੇ ਕਹਿਣ 'ਤੇ ਉਸ ਦੀ ਮਾਤਾ ਪੰਥ ਦੀ ਝੋਲੀ ਪਾ ਗਈ ਸੀ। ਉਹ ਐਸਾ ਸਿਰੜੀ ਤੇ ਸੇਵਾ ਵਿੱਚ ਪਰਪੱਕ ਬਾਲ ਸੀ ਕਿ ਬਿਨਾਂ ਕਿਸੇ ਆਲਸ ਜਾਂ ਨਾਗੇ ਤੋਂ ਖਾਲਸੇ ਦੇ 12,000 ਘੋੜਿਆਂ ਨੂੰ ਦਾਣਾ ਵਰਤਾਉਂਦਾ ਸੀ। ਜੱਸਾ ਸਿੰਘ ਵਾਂਗ ਹਰ ਸਿੱਖ ਨੂੰ ਉਸ ਦੀ ਸੇਵਾ ਪੰਥ ਵੱਲੋਂ ਬਖ਼ਸ਼ੀ ਗਈ ਸੀ। ਕੁਝ ਕੱਦਾਂ ਤੇ ਹੱਡਾਂ ਦੇ ਖੁੱਲ੍ਹੇ ਸਿੰਘਾਂ ਨੂੰ ਉਹਨਾਂ ਦੇ ਕਰਨ ਯੋਗ ਸੇਵਾ ਦਿੱਤੀ ਗਈ। ਵੱਡੀਆਂ ਤੋਪਾਂ, ਜਿਨ੍ਹਾਂ ਨੂੰ ਸਿੰਘ ਰਹਿਕਲੇ ਕਹਿੰਦੇ ਸਨ, ਤਾਂ ਚੁੱਕੀਆਂ ਨਹੀਂ ਜਾ ਸਕਦੀਆਂ ਸਨ, ਪਰ ਜੰਬੂਰੇ ਤੇ ਜੰਬਾਇਲਾਂ ਵੱਡੇ ਕੱਦਾਂ ਤੇ ਤਕੜੇ ਜੁੱਸੇ ਵਾਲੇ ਸਿੰਘ ਮੋਢਿਆਂ 'ਤੇ ਚੁੱਕ ਲੈਂਦੇ ਸਨ। ਜਦ ਦਲ ਪੰਥ ਕਿਸੇ ਪਾਸੇ ਕੂਚ ਕਰਦਾ ਤਾਂ ਇਹਨਾਂ ਭਾਰੇ ਜੰਬੂਰ ਜੰਜਾਇਲਾਂ ਨੂੰ ਚੁੱਕ ਕੇ ਲਿਜਾਣ ਦੀ ਸੇਵਾ ਇਹਨਾਂ ਸਿੰਘਾਂ ਦੀ ਹੁੰਦੀ ਸੀ। ਨਵਾਬ ਕਪੂਰ ਸਿੰਘ ਨੇ ਲਾਂਗਰੀ ਸਿੰਘਾਂ ਨੂੰ ਕਹਿ ਦਿੱਤਾ ਕਿ ਇਹਨਾਂ ਯੋਧੇ ਸਿੰਘਾਂ ਨੂੰ ਸੇਰ-ਸੇਰ ਘਿਓ ਰੋਜ਼ ਦਾ ਪਾ ਦਿੱਤਾ ਜਾਵੇ। ਇਹਨਾਂ ਜੰਬੂਰ ਜੰਜਾਇਲਾਂ ਨੂੰ ਚਲਾਉਣ ਦੀ ਸੇਵਾ ਕੀਤੇ ਪਿੰਡ ਦੇ ਭਾਈ ਗੁਰਬਖ਼ਸ਼ ਸਿੰਘ ਦੇ ਜਥੇ ਦੀ ਸੀ। ਜਦ ਤੋਂ ਲਾਹੌਰ ਦੇ ਸੂਬੇਦਾਰ ਨੇ ਸਿੰਘਾਂ ਨਾਲ ਸੰਧੀ ਕਰ ਲਈ ਸੀ, ਤਦ ਤੋਂ ਪੰਥ ਕੁਝ ਆਰਾਮ ਵਿੱਚ ਸੀ। ਇਹਨਾਂ ਹਥਿਆਰਾਂ ਨੂੰ ਚਲਾਉਣ ਦੀ ਲੋੜ ਵੀ ਹੁਣ ਘੱਟ ਪੈਂਦੀ ਸੀ। ਕੁਝ ਟਿਕ-ਟਿਕਾ ਹੋਣ ਕਰਕੇ ਹੀ ਬਹੁਤੇ ਸਿੰਘ ਆਪਣੇ ਪਿੰਡਾਂ ਨਗਰਾਂ ਨੂੰ ਚਲੇ ਗਏ ਤੇ ਉਹਨਾਂ ਉੱਥੇ ਜਾ ਕੇ ਬੁੰਗੇ ਧਰਮਸ਼ਾਲਾ ਬਣਾ ਲਏ ਸਨ। ਕਾਫ਼ੀ ਸਿੰਘਾਂ ਨੇ ਖੇਤੀ ਵੀ ਸ਼ੁਰੂ ਕਰ ਦਿੱਤੀ ਸੀ। ਜੰਗ ਦਾ ਸਮਾਂ ਨਾ ਹੋਣ ਕਰਕੇ ਕਈ ਸਿੰਘਾਂ ਨੂੰ ਉਹਨਾਂ ਦੇ ਪਰਿਵਾਰਾਂ ਨੇ ਵੀ ਕੁਝ ਚਿਰ ਘਰ ਟਿਕਣ ਦੀਆਂ ਬੇਨਤੀਆਂ ਕਰਕੇ ਰੋਕ ਲਿਆ ਸੀ। ਪਿੰਡਾਂ ਵਿੱਚ ਟਿਕੇ ਇਹਨਾਂ ਸਿੰਘਾਂ ਨੇ ਗੁਰਮਤਿ ਦਾ ਪ੍ਰਚਾਰ ਆਪਣੇ ਪਿੰਡਾਂ ਵਿੱਚ ਕਰਨਾ ਸ਼ੁਰੂ ਕਰ ਦਿੱਤਾ।
ਇਸ ਪ੍ਰਚਾਰ ਤੋਂ ਪ੍ਰੇਰਿਤ ਹੋ ਕੇ ਹੋਰ ਲੋਕਾਂ ਦੇ ਮਨ ਵਿੱਚ ਵੀ ਸਿੰਘ ਸਜਣ ਦੀ ਤੇ ਖਾਲਸੇ ਦੇ ਦਲਾਂ ਵਿੱਚ ਸ਼ਾਮਲ ਹੋਣ ਦੀ ਇੱਛਾ ਪ੍ਰਬਲ ਹੋਣ ਲੱਗੀ। ਪੰਥ ਦਾ ਵਾਧਾ ਹੋਣ ਲੱਗਾ। ਨਵਾਬ ਕਪੂਰ ਸਿੰਘ ਨੇ ਦੀਵਾਨ ਦਰਬਾਰਾ ਸਿੰਘ, ਭਾਈ ਮਨੀ ਸਿੰਘ ਤੇ ਹੋਰ ਮੋਹਰੀ ਸਾਥੀ ਸਿੰਘਾਂ ਨਾਲ ਵਿਚਾਰ ਕੀਤੀ ਕਿ ਪੰਥ ਦੀ ਗਿਣਤੀ ਲਗਾਤਾਰ ਵਧ ਰਹੀ ਹੋਣ ਕਰਕੇ ਹੁਣ ਸਾਨੂੰ ਇੱਕੋ ਥਾਂ 'ਤੇ ਪ੍ਰਬੰਧ ਕਰਨਾ ਔਖਾ ਹੋ ਰਿਹਾ ਹੈ। ਵੱਡੀ ਫੌਜ ਦੇ ਲੰਗਰ, ਘੋੜਿਆਂ ਦੇ ਦਾਣੇ, ਪੱਠੇ ਇੱਕ ਥਾਂ ਤੋਂ ਵਰਤਦੇ ਹੋਣ ਕਰਕੇ ਔਖਿਆਈ ਹੋ ਰਹੀ ਹੈ। ਸੋ ਸਿੰਘਾਂ ਨੇ ਫੈਸਲਾ ਕੀਤਾ ਕਿ ਪੰਥ ਦੀ ਇਕੱਤਰਤਾ ਕਰਕੇ ਕੋਈ ਐਸੀ ਬਿਧ ਬਣਾਈ ਜਾਵੇ ਜਿਸ ਨਾਲ ਪੰਥ ਦੀ ਸੰਭਾਲ ਹੋ ਸਕੇ। ਕੁਝ ਸਮੇਂ ਮਗਰੋਂ ਬਾਬਾ ਦਰਬਾਰਾ ਸਿੰਘ ਜੀ ਗੁਰਪੁਰੀ ਪਿਆਨਾ ਕਰ ਗਏ। ਅਕਾਲ ਬੁੰਗੇ 'ਤੇ ਸਰਬੱਤ ਖਾਲਸਾ ਸੱਦਿਆ ਗਿਆ। ਭਾਈ ਮਨੀ ਸਿੰਘ ਨੂੰ ਵਿਚਕਾਰ ਬਿਠਾਇਆ ਗਿਆ। ਗੁਰਬੰਸੀ ਭਾਈ ਕਾਹਨ ਸਿੰਘ ਤੇ ਭਾਈ ਬਨੌਦ ਸਿੰਘ, ਜਿਨ੍ਹਾਂ ਨੂੰ ਕਲਗੀਧਰ ਜੀਆਂ ਨੇ ਹਜ਼ੂਰ ਸਾਹਿਬ ਤੋਂ ਪੰਥ ਦੇ ਨਾਲ ਨਿਸ਼ਾਨ ਨਗਾਰਾ ਦੇ ਕੇ ਭੇਜਿਆ ਸੀ, ਉਹਨਾਂ ਨੂੰ ਵੀ ਬੁਲਾਇਆ ਗਿਆ। ਨਵਾਬ ਕਪੂਰ ਸਿੰਘ ਉੱਠੇ ਤੇ ਪੰਥ ਨੂੰ ਸੰਬੋਧਨ ਕਰਨ ਲੱਗੇ। ਖਾਲਸਾ ਜੀ, ਕਲਗੀਧਰ ਪਿਤਾ ਜੀ ਮਹਾਰਾਜ ਦੀ ਮਿਹਰ ਸਦਕਾ ਪੰਥ ਚੜ੍ਹਦੀ ਕਲਾ ਵਿੱਚ ਹੈ। ਪੰਜਾਬ ਵਿੱਚ ਖਾਲਸੇ ਜੀ ਦੇ ਬੋਲ ਬਾਲੇ ਹੋ ਰਹੇ ਹਨ। ਨਿਤ ਦਿਨ ਖਾਲਸੇ ਦੀ ਵਧ ਰਹੀ ਗਿਣਤੀ ਕਰਕੇ ਪ੍ਰਬੰਧ ਇੱਕੋ ਥਾਂ ਤੋਂ ਕਰਨਾ ਔਖਾ ਹੋ ਰਿਹਾ ਹੈ। ਪੰਜਾਂ ਸਿੰਘਾਂ ਨੇ ਗੁਰਮਤਿ ਕੀਤਾ ਹੈ ਕਿ ਪੰਥ ਨੂੰ ਦੋ ਦਲਾਂ ਵਿੱਚ ਵੰਡਿਆ ਜਾਵੇਗਾ, ਬੁੱਢਾ ਦਲ ਤੇ ਤਰਨਾ ਦਲ। ਬੁੱਢਾ ਦਲ ਇੱਥੇ ਹੀ ਟਿਕੇਗਾ ਤੇ ਤਰਨਾ ਦਲ ਦੇ ਅੱਗੋਂ ਪੰਜ ਜਥੇ ਬਣਾਏ ਜਾਣਗੇ। ਬੁੱਢਾ ਦਲ ਗੁਰਦੁਆਰਿਆਂ ਦੀ ਸੰਭਾਲ ਤੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਕਾਰਜ ਕਰੇਗਾ ਤੇ ਤਰਨਾ ਦਲ ਪੰਥ ਦੀ ਪਾਤਸ਼ਾਹੀ ਕਾਇਮ ਕਰਨ ਲਈ ਜੰਗੇ ਮੈਦਾਨ ਵਿੱਚ ਦੁਸ਼ਟਾਂ ਨਾਲ ਲੋਹਾ ਲਵੇਗਾ। ਲੋੜ ਪੈਣ 'ਤੇ ਬੁੱਢਾ ਦਲ ਵੀ ਤਰਨਾ ਦਲ ਦੇ ਮੋਢੇ ਨਾਲ ਮੋਢਾ ਜੋੜ ਕੇ ਧਰਮ ਯੁੱਧਾਂ ਵਿੱਚ ਤੇਗਾਂ ਵਾਹੇਗਾ। ਸਾਰਿਆਂ ਨੂੰ ਰਸਤਾਂ ਬਸਤਾਂ ਤੇ ਹੋਰ ਖਰਚਾ ਦਿੱਤਾ ਜਾਏਗਾ। ਸਾਰੇ ਜਥੇ ਆਪਣਾ ਪ੍ਰਬੰਧ ਸਾਂਭਣ। ਜਥੇ ਦਾ ਹਰ ਸਿੰਘ ਆਪਣੇ ਜਥੇ ਤੋਂ ਪੰਜ ਜਥੇ ਪੰਥ ਨੂੰ ਜਵਾਬਦੇਹ ਹਨ। ਹਰ ਜਥੇ ਦੇ ਜਥੇਦਾਰ ਆਪਣੇ ਜਥੇ ਦੀ ਸਾਂਭ ਸੰਭਾਲ ਕਰਨਗੇ ਤੇ ਪ੍ਰਬੰਧ ਚਲਾਉਣਗੇ। ਨਵਾਬ ਸਾਹਿਬ ਦੀ ਇਸ ਗੱਲ ਨੂੰ ਸੰਗਤ ਨੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ। ਤਰਨਾ ਦਲ ਦੇ ਪੰਜ ਜਥੇ ਬਣਾਏ ਗਏ ਤੇ ਪੰਜ ਨਿਸ਼ਾਨ ਇੱਕ ਇੱਕ ਕਰਕੇ ਪੰਜਾਂ ਜਥਿਆਂ ਨੂੰ ਦਿੱਤੇ ਗਏ। ਪਹਿਲਾ ਨਿਸ਼ਾਨ ਜਥਾ ਸ਼ਹੀਦਾਂ ਦੇ ਜਥੇ ਦਾ ਬਾਬਾ ਦੀਪ ਸਿੰਘ ਜੀ ਨਿਹੰਗ ਸਿੰਘ ਨੂੰ ਫੜਾਇਆ ਗਿਆ। ਬਾਬਾ ਜੀ ਨੂੰ ਤੇ ਭਾਈ ਕਰਮ ਸਿੰਘ ਨੂੰ ਸ਼ਹੀਦਾਂ ਦੇ ਜਥੇ ਦਾ ਮੁਖੀ ਲਾਇਆ ਗਿਆ। ਇਸ ਜਥੇ ਦੇ ਬਾਬਾ ਦੀਪ ਸਿੰਘ ਜੀ ਸਣੇ ਹੋਰ ਸਿੰਘਾਂ ਬਾਬਾ ਨੱਥਾ ਸਿੰਘ, ਬਾਬਾ ਪ੍ਰੇਮ ਸਿੰਘ ਹੋਰਾਂ ਨੂੰ ਵੀ ਪਹਿਲਾਂ ਹੀ ਸ਼ਹੀਦ ਕਹਿ ਕੇ ਸੱਦਿਆ ਜਾਂਦਾ ਸੀ। ਇਸ ਕਰਕੇ ਇਹ ਜੱਥਾ ਸ਼ਹੀਦਾਂ ਦਾ ਜੱਥਾ ਵੱਜਦਾ ਸੀ। ਦੂਜਾ ਅੰਮ੍ਰਿਤਸਰ ਦੇ ਭਾਈ ਕਰਮ ਸਿੰਘ ਤੇ ਭਾਈ ਧਰਮ ਸਿੰਘ ਨੂੰ ਦਿੱਤਾ ਗਿਆ।
ਤੀਜਾ ਨਿਸ਼ਾਨ ਗੁਰੂ ਬੰਸ ਵਿੱਚੋਂ ਬਾਬਾ ਵਿਨੋਦ ਸਿੰਘ ਤੇ ਬਾਬਾ ਕਾਹਨ ਸਿੰਘ ਗੋਬਿੰਦਵਾਲ ਵਾਲਿਆਂ ਦੇ ਸਪੁਰਦ ਕੀਤਾ ਗਿਆ। ਇਹ ਦੋਨੋਂ ਮਹਾਰਾਜ ਗੁਰੂ ਅੰਗਦ ਦੇਵ ਜੀ ਤੇ ਮਹਾਰਾਜ ਗੁਰੂ ਅਮਰਦਾਸ ਜੀ ਦੇ ਬੰਸ ਵਿੱਚੋਂ ਸਨ। ਸਤਿਗੁਰਾਂ ਦੇ ਬੰਸ ਵਿੱਚੋਂ ਹੋਣ ਕਰਕੇ ਇਸ ਜਥੇ ਨੂੰ ਸਾਹਿਬਜ਼ਾਦਿਆਂ ਦਾ ਜਥਾ ਵੀ ਕਿਹਾ ਜਾਂਦਾ ਸੀ। ਚੌਥਾ ਕੋਟ ਬੁੱਢੇ ਵਾਲੇ ਭਾਈ ਦਸੌਂਧਾ ਸਿੰਘ ਨੂੰ ਸੌਂਪਿਆ ਗਿਆ ਤੇ ਪੰਜਵਾਂ ਨਿਸ਼ਾਨ ਭਾਈ ਬੀਰੂ ਸਿੰਘ ਰੰਗਰੇਟੇ ਨੂੰ ਭੇਂਟ ਕੀਤਾ ਗਿਆ। ਨਿਸ਼ਾਨ ਦੇ ਨਾਲ ਨਾਲ ਸਾਰੇ ਜਥਿਆਂ ਨੂੰ ਇੱਕ ਇੱਕ ਨਗਾਰਾ, ਦੇਗ, ਲੋਅ, ਕੜਾਹਾ ਤੇ ਹੋਰ ਤੰਬੂ ਕਨਾਤਾਂ ਵੀ ਦਿੱਤੇ ਗਏ। ਸਰਬੱਤ ਖਾਲਸੇ ਨੇ ਹਰ ਸਿੰਘ ਨੂੰ ਇਹ ਅਧਿਕਾਰ ਦਿੱਤਾ ਕਿ ਕੋਈ ਵੀ ਸਿੰਘ ਕਿਸੇ ਵੀ ਜਥੇ ਵਿੱਚ ਸ਼ਾਮਲ ਹੋ ਸਕਦਾ ਹੈ। ਇਹਨਾਂ ਜਥਿਆਂ ਤੋਂ ਬਿਨਾਂ ਜੋ ਬਾਕੀ ਮੁਖੀ ਸਿੰਘ ਸਨ, ਸਰਦਾਰ ਸ਼ਾਮ ਸਿੰਘ, ਬਾਬਾ ਗੁਰਬਖਸ਼ ਸਿੰਘ, ਸਰਦਾਰ ਬਾਘ ਸਿੰਘ, ਭਾਈ ਗੁਰਦਿਆਲ ਸਿੰਘ ਡੱਲੇਵਾਲੀਏ, ਸਰਦਾਰ ਜੱਸਾ ਸਿੰਘ, ਬਾਬਾ ਸੁੱਖਾ ਸਿੰਘ ਮਾੜੀ ਕੰਬੋਕੀ, ਇਹ ਸਾਰੇ ਬੁੱਢੇ ਦਲ ਦੇ ਰੂਪ ਵਿੱਚ ਨਵਾਬ ਕਪੂਰ ਸਿੰਘ ਜੀ ਦੇ ਨਾਲ ਹੀ ਰਹੇ। ਇੱਥੋਂ ਹੀ ਪੰਥ ਬੁੱਢਾ ਦਲ ਤੇ ਤਰਨਾ ਦਲ ਨਾਮ ਦੇ ਦੋ ਵੱਡੇ ਦਲਾਂ ਕਰਕੇ ਜਾਣਿਆ ਜਾਣ ਲੱਗਾ ਤੇ ਇੱਥੇ ਹੀ ਮਿਸਲਾਂ ਦੀ ਸਾਜਨਾ ਦਾ ਮੁੱਢ ਬੱਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਈ ਇੰਨਾ ਹੀ ਜੀ, ਬਾਕੀ ਦਾ ਪਾਰਟ ਆਪਾਂ ਕੱਲ੍ਹ ਪੜ੍ਹਾਂਗੇ ਤੇ ਸਮਾਪਤੀ ਵੱਲ ਲੈ ਕੇ ਜਾਵਾਂਗੇ। ਸ਼ੁਕਰੀਆ ਜੀ, ਧੰਨਵਾਦ।